ਪਿੰਡ ਚੀਮਾ ਜੋਧਪੁਰ ਵਿਖੇ ਉਸ ਵੇਲੇ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਜਦ ਖੇਤਾਂ ਨੂੰ ਕੰਮ ਕਰਨ ਜਾ ਰਹੇ ਕਿਸਾਨਾਂ ਨੇ ਖੂਨ ਨਾਲ ਲਥਪਥ ਹੋਈ ਇੱਕ ਲਾਸ਼ ਪਹੀ ਤੇ ਪਈ ਵੇਖੀ। ਇਸ ਬਾਰੇ ਤੁਰੰਤ ਥਾਣਾ ਟੱਲੇਵਾਲ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮ੍ਰਿਤਕ ਦੀ ਪਛਾਣ ਪਿੰਡ ਚੀਮਾ ਦੇ ਨਿਵਾਸੀ ਪ੍ਰਦੀਪ ਸਿੰਘ ਪੁੱਤਰ ਲਛਮਣ ਦਾਸ ਵਜੋਂ ਹੋਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਗੁਰਜੋਤ ਸਿੰਘ ਅਤੇ ਥਾਣਾ ਟੱਲੇਵਾਲ ਦੇ ਐਸਐਚਓ ਕਮਲਜੀਤ ਸਿੰਘ ਆਪਣੀ ਪੁਲਿਸ ਪਾਰਟੀ ਸਮੇਤ ਘਟਨਾ ਵਾਲੀ ਜਗ੍ਹਾ ਤੇ ਪਹੁੰਚੇ। ਉਹਨਾਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਬਰਨਾਲਾ ਦੇ ਹਸਪਤਾਲ ਵਿੱਚ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਹਾਲੇ ਤੱਕ ਕਤਲ ਦੀ ਵਜ੍ਹਾ ਦਾ ਪਤਾ ਨਹੀਂ ਲੱਗਿਆ, ਪਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਵੀ ਪਿੰਡ ਤੋਂ ਡੇਢ ਸੌ ਮੀਟਰ ਦੂਰ ਡੈੱਡ ਬੋਡੀ ਪਈ ਹੈ, ਵੀ ਉਹ ਸਾਡੇ ਪਿੰਡ ਦਾ ਹੀ ਹੈ ਮੁੰਡਾ ਪ੍ਰਦੀਪ, ਉਸ ਦੀ ਡੈੱਡ ਬੋਡੀ ਹੈ। ਮੌਕੇ 'ਤੇ ਜਾ ਕੇ ਤਫਤੀਸ਼ ਕੀਤੀ, ਬੋਡੀ ਨੂੰ ਕਬਜ਼ੇ ਪੁਲਿਸ 'ਚ ਲਿਆ। ਅੱਗੇ ਜੋ ਤਫਤੀਸ਼ 'ਚ ਅੱਗੇ ਆਊਗਾ, ਉਸ ਤੋਂ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਕਿਸ ਤਰ੍ਹਾਂ ਲੱਗਦਾ ਜੀ, ਕਤਲ ਕਿਵੇਂ ਹੋਇਆ ਲੱਗਦਾ ਜੀ ਇਹ?
ਇਹ ਤਾਂ ਹੁਣ ਤਫਤੀਸ਼ ਤੋਂ ਬਾਅਦ ਹੀ ਦੱਸ ਸਕਦੇ ਹਾਂ ਕਿਸ ਤਰ੍ਹਾਂ।
ਕਿੱਥੇ ਕਿੱਥੇ ਉਹਦੀ ਬੋਡੀ ਤੇ ਦੇਖੀਆਂ ਗਈਆਂ ਜੀ ਸੱਟਾਂ ਕਿਹਦੀਆਂ ਕੋਈ ਹੈਗੀਆਂ?
ਸੱਟ ਉਹਦੇ ਸਿਰ ਦੇ ਖੱਬੇ ਪਾਸੇ ਕਿਤੇ ਸੱਟ ਦਾ ਨਿਸ਼ਾਨ ਹੈ।
ਭਦੌੜ ਤੋਂ ਸਾਹਿਬ ਸੰਧੂ ਦੀ ਰਿਪੋਰਟ, ਪਹਿਰੇਦਾਰ ਟੀਵੀ।